ਇਹ ਨਹੀਂ, ਸਾਰਿਆਂ ਨਾਲੋਂ ਪਹਿਲੇ ਤੇ ਮੈਂ ਅਮਨ ਅਰੋੜਾ ਜੀ ਨੂੰ ਕੰਟਰਡਿਕਟ ਕਰਨਾ ਚਾਹਾਂਗਾ। ਇਹਨਾਂ ਪ੍ਰੈਸ ਕਾਨਫਰੰਸ ਕਿਹਾ ਸੀ 4 ਦਿਨ ਸੈਸ਼ਨ, ਸੈਸ਼ਨ ਤੇ 2 ਦਿਨ ਦਾ, 4 ਦਾ ਕਿੱਥੇ ਹੋਇਆ? ਸਨਿਚਰ ਐਤ ਨੂੰ ਵੀ ਆਪਣੀ ਗਿਣਤੀ 'ਚ ਹੀ ਗਿਣੀ ਜਾਂਦੇ। So this is the second and the final day. ਵੇਖੋ, ਸਾਰਾ ਸੈਸ਼ਨ ਰੀਹੈਬਿਲਿਟੇਸ਼ਨ ਤੇ ਹੋਇਆ। ਫਲੱਡਸ ਦੀ ਜਿਹੜੇ ਹੜ੍ਹ ਆਏ ਨੇ, ਉਹਨਾਂ ਦੇ ਵਿੱਚ ਮੁੜ ਵਸੇਵਾ ਕਿਸ ਤਰ੍ਹਾਂ ਪੰਜਾਬ ਦਾ ਕਰਨਾ। ਬਟ ਬੜਾ ਅਨਫੋਰਚੂਨੇਟ ਹੈ, ਚੀਫ ਮਿਨਿਸਟਰ ਸਾਹਿਬ ਉਦਣ ਘੰਟਾ ਡੇਢ ਬੋਲੇ, ਬਟ ਜਿਹੜਾ ਰੀਹੈਬਿਲਿਟੇਸ਼ਨ ਦੀ ਗੱਲ ਹੈ, ਪੈਕੇਜ ਦੀ ਗੱਲ ਹੈ, ਉਹਦਾ ਕੋਈ ਜ਼ਿਕਰ ਹੀ ਨਹੀਂ ਕੀਤਾ। ਮੈਂ ਅੱਜ ਫੇਰ ਉਹਨਾਂ ਨੂੰ ਅਪੀਲ ਕਰਨਾ ਚਾਹਾਂਗਾ, ਮਾਨ ਸਾਹਿਬ, ਤੁਸੀਂ ਆਪ ਐਲਾਨ ਕੀਤਾ ਸੀ, ਕੇਜਰੀਵਾਲ ਸਾਹਿਬ ਦਾ ਖੁਦ ਦਾ ਐਲਾਨ ਸੀ ਕਿ ਐਜ਼ ਅ ਮੈਟਰ ਆਫ ਪਾਲਿਸੀ, ਆਪ ਗਵਰਨਮੈਂਟ ਦੀ ਪਾਲਿਸੀ ਇਹ ਹੋਏਗੀ, ਕਿਤੇ ਵੀ ਨੁਕਸਾਨ ਫਸਲਾਂ ਦਾ 100% ਜਿੱਥੇ ਹੁੰਦਾ ਹੈ, 20,000 ਰੁਪਏ ਦੀ ਪਹਿਲੀ ਕਿਸ਼ਤ, ਪਹਿਲੀ ਇੰਸਟਾਲਮੈਂਟ ਅਸੀਂ ਕਿਸਾਨਾਂ ਨੂੰ ਇਮੀਡੀਏਟਲੀ ਘੱਲਾਂਗੇ, ਸੋ that ਉਹ ਆਪਣਾ ਕੰਮ ਚਲਾ ਸਕਣ। ਮੈਂ ਮਾਨ ਸਾਹਿਬ ਦੇ ਰਾਈਟਸ ਦੇ ਵਰਡਸ ਦੀ ਗੱਲ ਕਰਦਾ, ਸ਼ਬਦਾਂ ਦੀ। ਤੇ 30,000 ਰੁਪਇਆ ਫੀ ਕਿੱਲੇ ਦਾ ਅਸੀਂ ਗਰਦਾਵਰੀ ਤੋਂ ਬਾਅਦ ਕਰਨਾ। ਵੇਖੋ, ਅੱਜ ਕਈ ਦਿਨ ਹੋ ਗਏ, ਪਾਣੀ ਥੱਲੇ ਜਾ ਚੁੱਕਿਆ, ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ। ਮੇਰੀ ਅਪੀਲ ਹੋਏਗੀ ਚੀਫ ਮਿਨਿਸਟਰ ਸਾਹਿਬ ਨੂੰ ਕਿ ਅੱਜ ਜਦੋਂ ਇਹ ਐਂਡ ਹੋਣੀ ਹੈ, ਡਿਸਕਸ਼ਨ ਐਂਡ ਹੋਣੀ ਹੈ, ਤੁਸੀਂ ਆਪਣਾ ਰੈਜ਼ੋਲੂਸ਼ਨ ਜਿਹੜਾ ਉਹਨੂੰ ਪੇਸ਼ ਕਰਨਾ ਹੈ, ਉਹਦੇ ਵਿੱਚ ਮੈਂ ਚਾਹਾਂਗਾ ਉਸ ਤੋਂ ਪਹਿਲੇ ਚੀਫ ਮਿਨਿਸਟਰ ਸਾਹਿਬ ਸਾਰਿਆਂ ਨਾਲੋਂ ਪਹਿਲੇ ਤੇ ਕਦੋਂ ਤੱਕ, ਕਿਹੜੀ ਡੇਟ ਤੱਕ 20-20 ਹਜ਼ਾਰ ਰੁਪਈਆ ਘੱਲਣਗੇ, ਉਹਦਾ ਐਲਾਨ। 30,000 ਰੁਪਈਆ ਕਿੰਨੇ ਦਿਨ ਹੋਰ ਗਿਰਦਾਵਰੀ ਦੇ ਲਾਣਗੇ? ਨੰਬਰ 2, ਜਿੰਨਾ ਸਾਡੇ ਜਾਨਵਰਾਂ ਦਾ ਨੁਕਸਾਨ ਹੋਇਆ, ਗਾਵਾਂ ਦਾ, ਮੱਝਾਂ ਦਾ, ਘੋੜਿਆਂ ਦਾ, ਬੱਕਰਿਆਂ ਦਾ, ਬੱਕਰੀਆਂ ਦਾ, ਬਾਕੀ ਵੀ ਪੋਲਟਰੀ ਦਾ ਬੜਾ ਨੁਕਸਾਨ ਹੋਇਆ, ਕਾਈਂਡਲੀ ਉਹਦਾ ਵੀ ਸਾਨੂੰ ਕਿਰਪਾ ਕਰਕੇ ਦੱਸਿਆ ਜਾਏ ਕਦੋਂ ਤੱਕ ਕੀਤਾ ਜਾਏ। ਇੱਕ ਵੱਡੀ ਮੰਗ ਹੈ ਸਮੁੱਚੇ ਕਿਸਾਨੀ ਤੇ as a leader of the opposition ਸਾਡੀ ਪਾਰਟੀ ਦੀ ਮੇਨ ਡਿਮਾਂਡ ਇਹ ਹੈ ਕਿ ਜਿਹਦਾ ਜਿੰਨਾ ਨੁਕਸਾਨ ਹੋਇਆ, ਕਿਸੇ ਨੇ ਜੇ 8 ਕਿੱਲੇ ਬੀਜਿਆ, 6 ਕਿੱਲੇ ਬੀਜਿਆ, 10 ਕਿੱਲੇ ਬੀਜਿਆ, 12 ਕਿੱਲੇ ਬੀਜਿਆ, ਗਰਦਾਵਰੀ 'ਚ ਪੂਰੀ ਕੰਪਨਸੇਸ਼ਨ ਕਿਸਾਨ ਨੂੰ ਹੋਣੀ ਚਾਹੀਦੀ। ਇਹ ਨਹੀਂ ਹੈ ਕਿ ਨਿਰਾ ਅਜੇ ਤੱਕ ਪਿਛਲੀ ਵਾਰ ਇਹਨਾਂ ਨਿਰਾ 5 ਏਕੜ ਤੱਕ ਦੇ ਤੋ ਇਹਦੇ ਤੇ ਲਿਮਿਟ ਨਹੀਂ ਰਹਿਣੀ ਚਾਹੀਦੀ। 5 ਲੱਖ ਏਕੜ ਦਾ ਮਤਲਬ ਹੈ ਕਿ 5 ਲੱਖ ਏਕੜ ਦੇ ਲੋਕਾਂ, ਜਿਹੜੇ ਕਿਸਾਨਾਂ ਨੇ ਝੋਨਾ ਬੀਜਿਆ ਜਾਂ ਕਮਾਦ ਬੀਜਿਆ ਜਾਂ ਕੋਈ ਵੀ ਫਸਲ ਬੀਜੀ, ਪੂਰਾ ਕੰਪਨਸੇਟ ਕਰ। ਨੰਬਰ 2। ਨੰਬਰ 3, ਇਹਦੇ ਚ ਬੜਾ ਇੰਪੋਰਟੈਂਟ ਹੈ ਕਿ ਜਿਹੜੇ ਗਰੀਬ ਲੋਕਾਂ ਨੇ ਠੇਕੇ ਤੇ ਪੈਲੀਆਂ ਲਈਆਂ, ਉਹ ਅੱਗੇ ਠੇਕੇ ਤੇ ਪੈਲੀਆਂ ਲੈ ਕੇ ਮੇਨ ਓਨਰ ਨੂੰ, ਮੇਨ ਮਾਲਕ ਨੂੰ ਆਪਣਾ ਠੇਕਾ ਦੇ ਚੁੱਕੇ ਨੇ, ਇਹ ਨੁਕਸਾਨ ਉਹਨਾਂ ਦਾ। ਇਹ ਕੰਪਨਸੇਸ਼ਨ ਜ਼ਮੀਨ ਤੇ ਠੇਕਾ ਲੈ ਕੇ ਵਾਹਣ ਵਾਲੇ ਲੋਕਾਂ ਨੂੰ ਸਿੱਧੇ ਤੌਰ ਜਾਣਾ ਚਾਹੀਦਾ, ਉਹ ਜ਼ਮੀਨ ਮਾਲਕ ਨੂੰ ਨਹੀਂ ਜਾਣਾ ਚਾਹੀਦਾ, ਉਹ ਜਿਨ੍ਹਾਂ ਨੇ ਠੇਕੇ ਤੇ ਪੈਲੀਆਂ ਲਈਆਂ ਉਹਨਾਂ ਨੂੰ ਜਾਣਾ ਚਾਹੀਦਾ। ਤੋ ਇਹ ਤਿੰਨ ਚੀਜ਼ਾਂ ਦੀ ਅਸੀਂ ਮੰਗ ਕਰਾਂਗੇ। ਹੋਰ ਬਹੁਤ ਸਾਰੀਆਂ ਇੱਥੇ ਗੱਲਾਂ ਕਰਨ ਵਾਲੀਆਂ ਨੇ, ਕਈ ਇਹ ਬਿੱਲ ਲੈ ਕੇ ਆਏ ਨੇ। ਹੁਣ ਵੇਖੋ ਕਿੱਡਾ ਅਨਫੋਰਚੂਨੇਟ ਹੈ, ਕਿੱਥੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਸਾਨੂੰ ਇੱਕ ਆਨਾ ਅਸੀਂ ਸਰਕਾਰ ਕੋਲੋਂ ਜਾਂ ਬੈਂਕਾਂ ਕੋਲੋਂ ਕਰਜ਼ੇ ਨਹੀਂ ਚੁੱਕਿਆ ਕਰਾਂਗੇ। ਤਕਰੀਬਨ 4.25, 4.5 ਲੱਖ ਤੇ ਪਹੁੰਚ ਗਏ।
ਹੁਣ ਇਹ ਕੀ ਕਰਨ ਲੱਗੇ ਨੇ? ਇੱਕ ਬਿੱਲ ਲੈ ਕੇ ਆਏ ਨੇ ਇੰਪਰੂਵਮੈਂਟ ਟਰਸਟ ਦਾ। ਨਹੀਂ ਤੇ ਇੰਪਰੂਵਮੈਂਟ ਟਰਸਟ ਆਪਣੇ ਆਪ ਦੇ ਵਿੱਚ ਜਿਹੜਾ ਕਾਨੂੰਨ ਹੈ, according to the constitution, improvement trust ਦੀ ਜਿੰਨੀ ਜਾਇਦਾਦ ਹੈ, ਜੇ ਉਹ ਕਿਤੇ ਵੇਚਦਾ ਵੀ ਹੈ, ਕੱਲਾ ਰਿਸਪੈਕਟਿਵ ਇੰਪਰੂਵਮੈਂਟ ਟਰਸਟ ਹੀ ਉਹਦਾ ਇਸਤੇਮਾਲ ਕੀਤਾ ਜਾਂਦਾ। ਹੁਣ ਇਹ ਨਵਾਂ ਬਿੱਲ ਲੈ ਕੇ ਆ ਰਹੇ ਨੇ ਕਿ ਇੰਪਰੂਵਮੈਂਟ ਟਰਸਟਾਂ ਦੀ ਜਾਇਦਾਦ ਵੇਚੋ, ਉਹ ਇਹਨਾਂ ਦੇ ਕੋਲ ਜਿਹੜਾ ਇਹਨਾਂ ਦਾ ਲੋਕਲ ਸੈਲਫ ਗਵਰਨਮੈਂਟ ਹੈ, ਉਹਦੇ ਖਾਤੇ ਵਿੱਚ ਜਮ੍ਹਾਂ ਹੋਏ। ਤੇ ਸਾਡਾ ਖਦਸ਼ਾ ਇਹ ਹੈ ਕਿ ਉਸ ਦੇ ਅਗੇਂਸਟ ਫਿਰ ਇਹ ਲੋਨ ਚੁੱਕਣਗੇ। ਫਿਰ ਹੁਣ ਤੁਸੀਂ ਵੇਖਿਆ ਹੀ ਹੋਵੇਗਾ, ਪਿਛਲੇ ਦਿਨੀਂ ਪੰਜ ਮੇਜਰ ਪ੍ਰਾਪਰਟੀਆਂ ਪੰਜਾਬ ਦੇ ਵਿੱਚ ਇਹਨਾਂ ਨੇ ਅੰਡਰ ਦੀ ਹੈਮਰ ਕਰ ਲਈਆਂ ਨੇ ਕਿ ਅਸੀਂ ਉਹਨਾਂ ਨੂੰ ਬਹੁਤ ਸਾਰੀਆਂ ਪ੍ਰਾਪਰਟੀਆਂ ਤੇ ਹੈਰੀਟੇਜ ਪ੍ਰਾਪਰਟੀਆਂ ਨੇ। ਇੱਕ ਪ੍ਰੈਸ ਐਂਡ ਸਟੇਸ਼ਨਰੀ ਦਾ ਬਹੁਤ ਵੱਡਾ ਆਫਿਸ ਹੈ ਪਟਿਆਲੇ, 18 ਕਿੱਲਿਆਂ 'ਚ, ਹੁਣ ਉਹਨੂੰ ਵੇਚਣ ਲਾਤਾ। ਕਈ ਰੈਸਟ ਹਾਊਸਸ PWD ਦੇ ਵੇਚਣ ਲਾਤੇ ਨੇ, ਕਈ ਜੱਜਾਂ ਦੀਆਂ ਕੋਠੀਆਂ ਵੇਚਣ ਲਾਤੀਆਂ। ਇਹ ਤੇ ਜਿਸ ਤਰ੍ਹਾਂ ਅੰਗਰੇਜ਼ੀ 'ਚ ਕਿਹਾ ਜਾਂਦਾ ਕਿ they are selling the silver of the family। ਇਹ ਤੇ ਅੱਜ ਇੱਥੋਂ ਤੱਕ ਆ ਗਏ, ਭਾਂਡੇ ਵੇਚਣ ਤੱਕ ਆ ਗਏ ਜੀ। ਮੁੜ ਵਸੇਬਾ ਕੀ ਕਰਨਗੇ? ਕਿੰਨਾ ਬੁਰਾ ਹਾਲ ਹੈ ਇਹਨਾਂ ਦਾ।
ਬਸ ਉਹ ਬੀਜੇਪੀ ਅੱਜ ਆਪਣਾ ਸੈਸ਼ਨ 37 ਚ ਕਹਿੰਦੇ ਲਾ ਕੇ ਬੈਠੀ ਹੈ ਮੌਕ।
ਦੇਖੋ, ਬੀਜੇਪੀ ਨੇ ਸੈਸ਼ਨ ਕੀ ਲਾਣਾ, ਦੇਣ ਲੈਣ ਨੂੰ ਕੁਝ ਨਹੀਂ। ਬੀਜੇਪੀ ਦੇ ਐਮਐਲਏ ਸਾਹਿਬ ਨੂੰ, ਮੇਰੇ ਸਾਥੀ ਨੇ ਅਸ਼ਵਨੀ ਸ਼ਰਮਾ ਸਾਹਿਬ, ਉਹਨਾਂ ਨੂੰ ਮੈਂ ਕਹਿਣਾ ਤੁਸੀਂ ਇੱਥੇ ਆਓ, ਜਵਾਬ ਦਿਓ ਕਿ ਬੀਜੇਪੀ ਕੀ ਸਟੈਂਡ ਰੱਖਦੀ, ਸਾਨੂੰ ਪੰਜਾਬ ਨੂੰ ਕਿਸ ਤਰ੍ਹਾਂ ਕੰਪਨਸੇਟ ਕਰਨਾ ਚਾਹੇਗੀ। ਤੁਸੀਂ ਤੇ ਕੁੜਤਾ ਝਾੜਤਾ। 1600 ਕਰੋੜ ਰੁਪਏ ਦੀ ਕਹਿੰਦੇ ਅਨਾਉਂਸਮੈਂਟ ਕੀਤੀ, ਉਹ ਵੀ ਪਤਾ ਨਹੀਂ ਕਦੋਂ ਆਏਗਾ, ਆਏਗਾ, ਨਹੀਂ ਆਏਗਾ, ਕਿਸ ਰੂਪ ਚ ਆਏਗਾ, ਉਹਦੇ ਬਾਰੇ ਜਾਣਕਾਰੀ ਦੇ ਜੀ। ਤੁਸੀਂ ਇੰਨੇ ਕੋਈ 10 ਕਿਲੋਮੀਟਰ ਦੂਰ ਤੇ ਜਾ ਕੇ ਸੈਸ਼ਨ ਲੈਣ ਨਾਲ ਪੰਜਾਬ ਦੇ ਇਹਦੇ ਵਿੱਚ ਕੀ ਫਰਕ ਪਏਗਾ?